ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਦੇ ਵੇਲਾ ਹੁੰਦਾ ਸੀ, ਵੋਟਾਂ ਵੇਲੇ ਇੱਕ ਇੱਕ ਵੋਟਰ ਨੂੰ ਪੱਕਾ ਕੀਤਾ ਜਾਂਦਾ ਸੀ। ਕੌਣ ਕਿਸ ਦੀ ਸੁਣਦਾ ਹੈ, ਕਿਸ ਦੀ ਮੰਨਦਾ ਹੈ, ਦੂਰੋਂ ਦੁਰਾਡਿਓਂ ਰਿਸ਼ਤੇਦਾਰ ਲੱਭ ਕੇ ਦਬਾਅ ਬਣਾਇਆ ਜਾਂਦਾ ਸੀ, ਵੋਟ ਪੱਕੀ ਕੀਤੀ ਜਾਂਦੀ ਸੀ। ਪਰ ਲੱਗਦਾ ਹੈ ਇਹ ਸਭ ਕੁਝ ਹੁਣ ਬਦਲ ਗਿਆ ਹੈ। ਹਰ ਚੀਜ਼ ਦੇ ਵਾਂਗੂ ਚੋਣਾਂ ਵੀ ਸੋਸ਼ਲ ਮੀਡੀਆ ਤੇ ਹੀ ਲੜੀਆਂ ਜਾਂਦੀਆਂ ਨੇ, ਜ਼ਮੀਨੀ ਪੱਧਰ ਤੇ ਨਹੀਂ। ਕਦੇ ਸਿਆਸਤ ਨੂੰ ਬੜਾ ਹੀ ਗੰਭੀਰਤਾ ਵਾਲਾ, ਜ਼ਿੰਮੇਵਾਰੀ ਵਾਲਾ ਕੰਮ ਸਮਝਿਆ ਜਾਂਦਾ ਸੀ। ਇਲਾਕੇ ਦੀ ਨੁਹਾਰ ਬਦਲਣ ਦੇ ਲਈ, ਸੂਬੇ ਦੀ ਦਿਸ਼ਾ ਤੈਅ ਕਰਨ ਦੇ ਲਈ ਸਿਆਸਤ ਹੁੰਦੀ ਸੀ। ਪਰ ਹੁਣ ਸਿਆਸਤ ਮਹਿਜ਼ ਮਨੋਰੰਜਨ ਹੀ ਬਣ ਕੇ ਰਹਿ ਗਈ ਹੈ। ਪਾਰਟੀਆਂ, ਆਗੂ ਜ਼ਿਆਦਾਤਰ ਬਿਆਨਾਂ ਦੀ ਸਿਆਸਤ ਕਰਦੇ ਹੀ ਦਿਸਦੇ ਹਨ, ਮੁੱਦਿਆਂ ਦੀ ਨਹੀਂ। ਜ਼ਮੀਨੀ ਪੱਧਰ ਤੇ ਕੰਮ ਕਰਨਾ, ਲੋਕਾਂ ਦੇ ਨਾਲ ਜੁੜਨਾ, ਦੁੱਖ ਸੁੱਖ ਦੇ ਵਿੱਚ ਖੜਨਾ ਸਭ ਬੀਤੇ ਜ਼ਮਾਨੇ ਦੀਆਂ ਗੱਲਾਂ ਹਨ। ਹੁਣ ਤਾਂ IT cell ਦਾ ਬੋਲਬਾਲਾ ਹੈ। ਵਿਰਤਾਂਤ ਸਿਰਜੇ ਜਾਂਦੇ ਹਨ, ਨੈਰੇਟਿਵ ਬੁਣੇ ਜਾਂਦੇ ਹਨ, ਮੀਮ ਬਣਾਏ ਜਾਂਦੇ ਹਨ, ਆਪਸ ਦੇ ਵਿੱਚ ਮਿਹਣੋ ਮਿਹਣੀ ਹੋਇਆ ਜਾਂਦਾ ਹੈ, ਕਿਰਦਾਰ ਕੁਸ਼ੀ ਹੁੰਦੀ ਹੈ ਤੇ ਫੇਰ ਵੀ ਜੇ ਨਤੀਜਾ ਆਪਣੇ ਹੱਕ ਦੇ ਵਿੱਚ ਨਾ ਆਵੇ ਤਾਂ ਵੋਟਰਾਂ ਨੂੰ ਹੀ ਭੰਡ ਲਿਆ ਜਾਂਦਾ ਹੈ। ਗਦਾਰ, ਵਿਕਾਊ, ਬੇਸਮਝ, ਪਤਾ ਨਹੀਂ ਕਿਸ-ਕਿਸ ਉਪਾਧੀ ਦੇ ਨਾਲ ਨਿਵਾਜਿਆ ਜਾਂਦਾ ਹੈ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਵੀ ਇਹੀ ਸਭ ਕੁਝ ਹੋ ਰਿਹਾ ਹੈ। ਜਿਹੜੇ ਹਾਰ ਗਏ ਹਨ, ਉਹ ਇਸ ਨੂੰ ਆਪਣੀ ਇਖਲਾਕੀ ਜਿੱਤ ਦੱਸ ਰਹੇ ਹਨ। ਪੁਨਰਸੁਰਜੀਤ ਹੋ ਗਏ ਹਾਂ, ਦਾਗ ਧੋਤੇ ਗਏ, ਅਸਲੀ ਪੰਥ ਦੇ ਨੁਮਾਇੰਦੇ ਤਾਂ ਅਸੀਂ ਹਾਂ। ਇੱਕ ਵਾਰ ਫੇਰ ਚੋਣ ਮੈਨੇਜਮੈਂਟ ਦੇ ਬੇਤਾਜ ਬਾਦਸ਼ਾਹ ਸਾਬਤ ਹੋਏ। ਬਸ 2027 ਦੇ ਵਿੱਚ ਹੁਣ ਸਾਡੀ ਹੀ ਵਾਰੀ ਹੈ, ਸਰਕਾਰ ਬਣੀ ਪਈ ਹੈ, ਡਾਇਨਾਸੌਰਾਂ ਦੀ ਵਾਪਸੀ ਹੋ ਗਈ ਹੈ। ਤੇ ਜਿਹੜੇ ਇੱਕ ਮਹੀਨੇ ਪਹਿਲਾਂ ਤੱਕ ਮੁੱਖ ਮੰਤਰੀ ਕੌਣ ਹੋਊਗਾ ਉਸ ਦੀ ਥਾਂ ਤੇ ਭਾਸ਼ਣਾਂ ਦੇ ਵਿੱਚ ਇਹ ਕਹਿਣ ਲੱਗੇ ਸੀ ਕਿ ਤੁਹਾਡੀ ਸਰਕਾਰ ਬਣਦਿਆਂ ਹੀ ਆਹ ਕੰਮ ਕਰ ਦੇਵਾਂਗੇ, ਇਉਂ ਹੋ ਜਾਊਗਾ, ਉਹ ਅਚਾਨਕ ਗਾਇਬ ਹੋ ਗਏ ਹਨ, ਚੁੱਪ ਪਸਰ ਗਈ ਹੈ। ਇਹ ਸਮਝ ਹੀ ਨਹੀਂ ਆ ਰਿਹਾ ਕਿ ਹਾਰ ਬਿਹਾਰ ਵਿੱਚ ਜ਼ਿਆਦਾ ਭੈੜੀ ਹੋਈ ਹੈ ਜਾਂ ਤਰਨਤਾਰਨ ਦੇ ਵਿੱਚ। ਪਰ ਇਸ ਸਾਰੇ ਵਰਤਾਰੇ ਦੇ ਵਿੱਚ ਇੱਕ ਚੀਜ਼ ਹੋਰ ਸ਼ਾਮਲ ਹੈ ਜੋ ਜ਼ਿਆਦਾ ਚਿੰਤਾਜਨਕ ਹੈ। ਗਿਣਤੀ ਦੇ ਪਹਿਲੇ ਰਾਊਂਡ ਤੋਂ ਹੀ ਜੋ ਮੇਨ ਸਟ੍ਰੀਮ ਮੀਡੀਆ ਹੈ ਤੇ ਬਾਅਦ ਵਿੱਚ ਸੋਸ਼ਲ ਮੀਡੀਆ ਤੇ ਜਿੰਨੀ ਵੀ ਪੱਤਰਕਾਰ ਬਰਾਦਰੀ ਹੈ, ਉਹ ਸਾਰੇ ਵੀ ਇੱਕੋ ਹੀ ਸੁਰ ਦੇ ਵਿੱਚ ਇੱਕੋ ਹੀ ਬੋਲੀ ਬੋਲ ਰਹੇ ਹਨ, ਜੋ ਕਿ ਇੱਕ ਪਾਰਟੀ ਦੇ ਨੈਰੇਟਿਵ ਦੇ ਨਾਲ ਮੇਲ ਖਾ ਰਹੀ ਹੈ। ਜੇ ਇਹ ਕਿਹਾ ਜਾਂਦਾ ਹੈ ਕਿ ਮੀਡੀਆ ਆਜ਼ਾਦ ਨਹੀਂ ਹੈ, ਸਰਕਾਰ ਕੋਲ ਵਿਕਿਆ ਹੋਇਆ ਹੈ, ਤਾਂ ਫਿਰ ਕੀ ਇਹ ਬਣਤਰ ਕਿਤੋਂ ਹੋਰ ਬੁਣੀ ਜਾ ਰਹੀ ਹੈ? ਕਿ ਕਿਹਾ ਜੋ ਜਾਂਦਾ ਹੈ ਬਾਰ-ਬਾਰ ਕਿ ਲੋਕਾਂ ਦਾ ਫੈਸਲਾ ਹੈ, ਲੋਕਤੰਤਰ ਹੈ, ਉਸ ਦੀ ਦਿਸ਼ਾ ਪਹਿਲਾਂ ਹੀ ਕਿਤੋਂ ਹੋਰ ਤੈਅ ਹੁੰਦੀ ਹੈ?
ਇਹ ਸਭ ਕੁਝ ਇੱਕ ਢਕੋਸਲਾ ਹੈ। 2027 ਦੇ ਵਿੱਚ ਨਤੀਜੇ ਕੀ ਹੋਣੇ ਚਾਹੀਦੇ ਹਨ, ਕੀ ਇਹ ਸਾਡੇ ਦਿਮਾਗ ਦੇ ਵਿੱਚ ਹੁਣ ਤੋਂ ਹੀ, ਪਹਿਲਾਂ ਤੋਂ ਹੀ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ? ਉਹੀ ਲੋਕ ਜਿਹੜੇ ਕੁਝ ਦਿਨ ਪਹਿਲਾਂ ਕੋਈ ਹੋਰ ਹੀ ਰਾਗ ਅਲਾਪ ਰਹੇ ਸਨ ਕਿ ਪੰਥਕ ਹਲਕਾ ਹੈ, ਆਪ ਮੁਹਾਰੇ ਹੀ ਨੌਜਵਾਨਾਂ ਦਾ ਹਜੂਮ ਇੱਕ ਪਾਸੇ ਚੱਲ ਰਿਹਾ ਹੈ, ਭਾਈ ਮਨਦੀਪ ਸਿੰਘ ਜੀ ਖਾਲਸਾ ਕਹਿ ਕੇ ਸੰਬੋਧਨ ਕਰ ਰਹੇ ਸੀ, ਉਹ ਅਚਾਨਕ ਮਨਦੀਪ ਸਿੰਘ ਤੇ ਆ ਗਏ। ਜਿਨ੍ਹਾਂ ਨੇ ਉਮੀਦਵਾਰੀ ਦੇ ਟਾਈਮ ਇਸ ਫੈਸਲੇ ਨੂੰ ਬੇਮਿਸਾਲ ਦੱਸਿਆ ਸੀ, ਉਹੀ ਹੁਣ ਫੈਸਲੇ ਤੇ ਸਵਾਲ ਖੜ੍ਹੇ ਕਰ ਰਹੇ ਹਨ। ਖੈਰ, ਇਹ ਤਾਂ ਤੁਸੀਂ ਕਹੋਗੇ ਕਿ ਇਹ ਤਾਂ ਦੁਨੀਆ ਦਾ ਦਸਤੂਰ ਹੈ, ਹਾਰਨ ਤੋਂ ਬਾਅਦ ਅਕਸਰ ਹੀ ਲੋਕ ਬਦਲ ਜਾਇਆ ਕਰਦੇ ਹਨ। ਮੈਂ ਜਿਹੜੇ ਮੀਡੀਆ ਦੇ ਵਿਸ਼ੇ ਕਿਹਾ ਜਾ ਰਿਹਾ ਹੈ, ਵਾਪਸ ਉਸੇ ਤੇ ਆਉਂਦਾ ਹਾਂ। ਇਹ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਕੀ ਸਮਾਂ ਪੰਥਕ ਏਕਤਾ ਦਾ ਆ ਗਿਆ ਹੈ? ਕੀ ਹੁਣ ਸਾਰੇ ਫੇਰ ਸੁਖਬੀਰ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਜਾਣਗੇ? ਪੰਥ ਵਿੱਚ ਵੋਟਾਂ ਵੰਡੀਆਂ ਗਈਆਂ ਨੇ ਤੇ ਜੇ ਸਾਰੀਆਂ ਵੋਟਾਂ ਇੱਕ ਥਾਂ ਪੈਂਦੀਆਂ, ਦੋਵੇਂ ਉਮੀਦਵਾਰਾਂ ਦੀਆਂ ਵੋਟਾਂ ਜੋੜ ਕੇ ਦੇਖ ਲਏ ਤਾਂ ਜਿੱਤੇ ਪਏ ਸੀ, ਦੂਰ ਦੂਰ ਤੱਕ ਕਿਤੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀ। ਇਹ ਸਭ ਦੇ ਅਰਥ ਕੀ ਹਨ? ਕਿ ਵਾਕਿਆ ਹੀ ਸੁਖਬੀਰ ਬਾਦਲ ਦੀ ਵਾਪਸੀ ਹੋ ਗਈ ਹੈ, ਸਾਰੇ ਦਾਗ ਧੋਤੇ ਗਏ ਹਨ? ਕਿ ਸਾਰੀਆਂ ਅਕਾਲੀ ਧਿਰਾਂ ਉਸ ਨੂੰ ਆਪਣਾ ਨੇਤਾ ਮੰਨ ਲੈਣਗੀਆਂ? ਇਸ ਤੋਂ ਵੀ ਵੱਡਾ ਸਵਾਲ ਇਹ ਹੈ ਕਿ ਕੀ ਇਹ ਸਭ ਕੁਝ ਇੰਨਾ ਸੌਖਾ ਹੈ? ਕੀ ਲੋਕ ਵਾਕਿਆ ਹੀ ਇੰਨੇ ਮੂਰਖ ਹਨ ਕਿ ਕੁਝ ਵੀ ਕਹਾਣੀ ਬੁਣ ਦਿਓ, ਉਹ ਚੁੱਪਚਾਪ ਮੰਨ ਲੈਣਗੇ? ਜੇ 12,000 ਵੋਟਾਂ ਦੇ ਫਰਕ ਨਾਲੋਂ ਵੀ ਵੱਧ ਹਾਰਨ ਤੇ ਬਾਅਦ ਇਹ ਹਾਲ ਹੈ, ਤੇ ਖੁਦਾ ਨਾ ਖਾਸਤਾ ਜੇ ਕਿਧਰੇ ਤਰਨਤਾਰਨ ਦੇ ਵਿੱਚ ਅਕਾਲੀ ਦਲ ਜਿੱਤ ਜਾਂਦਾ ਤਾਂ ਫੇਰ ਕੀ ਭਗਵੰਤ ਮਾਨ ਦਾ ਅਸਤੀਫਾ ਹੀ ਲੈ ਲੈਣਾ ਸੀ? 2027 ਦੀ ਉਡੀਕ ਵੀ ਕਿਸੇ ਨੇ ਨਹੀਂ ਕਰਨੀ ਸੀ, ਬਸ ਐਤਵਾਰ ਨੂੰ ਹੀ ਸਹੁੰ ਚੁਕਾ ਦਿੰਦੇ ਸੁਖਬੀਰ ਬਾਦਲ ਨੂੰ ਪੰਜਾਬ ਦੇ ਅਗਲੇ ਮੁੱਖ ਮੰਤਰੀ ਦੀ। ਕੀ ਵਾਕਿਆ ਹੀ ਸਿਆਸਤ ਇੰਨੀ ਆਸਾਨ ਹੋ ਗਈ ਹੈ ਜਾਂ ਲੋਕਾਂ ਦੀ ਦਿਲਚਸਪੀ ਸਿਰਫ ਮਨੋਰੰਜਨ ਦੇ ਵਿੱਚ ਹੀ ਰਹਿ ਗਈ ਹੈ? ਲੋਕ ਸਵਾਦ ਲੈ ਰਹੇ ਹਨ, ਅਸਲੀਅਤ ਕੁਝ ਹੋਰ ਹੀ ਹੈ। ਜਿਸ ਤਰੀਕੇ ਨਾਲ ਪਾਰਟੀਆਂ ਆਪਣੇ ਉਮੀਦਵਾਰਾਂ ਦੀ ਚੋਣ ਕਰ ਰਹੀਆਂ ਹਨ, ਸੋਸ਼ਲ ਮੀਡੀਆ ਦੇ ਵਿੱਚ ਇੱਕ ਲਹਿਰ ਚਲਾਈ ਜਾਂਦੀ ਹੈ, ਟੈਸਟਿੰਗ ਹੁੰਦੀ ਹੈ, ਇਹ ਪਰਖ ਕੇ ਦੇਖਿਆ ਜਾਂਦਾ ਹੈ ਕਿ ਇਹ ਉਮੀਦਵਾਰ ਬਣ ਸਕਦਾ ਹੈ ਜਾਂ ਨਹੀਂ, ਲੋਕ ਕਿੰਨਾ ਕੁ ਸਾਥ ਦੇਣਗੇ ਜਾਂ ਨਹੀਂ। ਉਸ ਤੋਂ ਤਾਂ ਲੱਗਦਾ ਹੈ ਕਿ ਸਿਰੇ ਤੋਂ ਨਕਾਰਿਆ ਨਹੀਂ ਜਾ ਸਕਦਾ। ਸੰਕੇਤ ਤਾਂ ਇਹੀ ਮਿਲ ਰਹੇ ਨੇ ਕਿ ਸੋਸ਼ਲ ਮੀਡੀਆ ਹਾਵੀ ਹੈ। ਹੁਣ ਇਸ ਮੁਹਿੰਮ ਤੋਂ ਜੋ ਕਿ ਸੁਖਬੀਰ ਬਾਦਲ ਦੇ ਲਈ ਚਲਾਈ ਜਾ ਰਹੀ ਹੈ, ਇਸ ਦੇ ਪਿੱਛੇ ਕੀ ਹੈ, ਇਹ ਸਮਝਣ ਦਾ ਯਤਨ ਕਰਦੇ ਹਾਂ।
ਮੰਨ ਲਓ ਕਿ ਇਹ ਸਾਰੇ ਲੋਕਾਂ ਦੀ ਆਵਾਜ਼ ਹੈ, ਵਾਕਿਆ ਹੀ ਸਾਰੇ ਲੋਕ ਪੰਜਾਬ ਦੇ ਮੰਨ ਰਹੇ ਨੇ ਕਿ ਸੁਖਬੀਰ ਬਾਦਲ ਦੀ ਵਾਪਸੀ ਹੋ ਗਈ ਹੈ, ਅਕਾਲੀ ਦਲ ਇੱਕ ਵਾਰ ਵਾਪਸ ਮੇਨ ਸਟਰੀਮ 'ਚ ਆ ਗਿਆ ਹੈ, ਉਹ ਹੁਣ 2027 ਦੇ ਵਿੱਚ ਸਰਕਾਰ ਬਣਾਉਣ ਲਈ ਇੱਕ ਵੱਡਾ ਦਾਅਵੇਦਾਰ ਬਣ ਕੇ ਉੱਭਰਿਆ ਹੈ। ਇਹ ਸਭ ਕੁਝ ਮੰਨ ਲੈਂਦੇ ਹਾਂ, ਤਾਂ ਕੀ ਵਾਕਿਆ ਹੀ ਹੁਣ ਜਿਹੜੇ ਬਾਗੀ ਧੜੇ ਨੇ ਉਹਨਾਂ ਦੀ ਘਰ ਵਾਪਸੀ ਸ਼ੁਰੂ ਹੋ ਜਾਏਗੀ, ਉਹ ਸਾਰੇ ਅਕਾਲੀ ਦਲ ਦੇ ਵਿੱਚ ਵਾਪਸ ਆ ਜਾਣਗੇ? ਕੀ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਖਟਾਸ ਰਿਸ਼ਤਿਆਂ ਦੇ ਵਿੱਚ ਆ ਗਈ ਸੀ, ਜੋ ਮੀਡੀਆ ਦੇ ਵਿੱਚ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਜੋ ਬਾਕੀ ਲੋਕਾਂ ਵੱਲੋਂ ਬਾਰ-ਬਾਰ ਬਿਆਨਬਾਜ਼ੀ ਕੀਤੀ ਗਈ, ਸੁਖਬੀਰ ਬਾਦਲ ਤੇ ਸਾਰੇ ਇਲਜ਼ਾਮ ਲਾਏ ਗਏ, ਉਹ ਸਾਰੇ ਹੁਣ ਖਤਮ ਹੋ ਜਾਣਗੇ? ਕੀ ਘਰ ਵਾਪਸੀ ਇੰਨੀ ਸੌਖੀ? ਜੋ ਸੁਖਬੀਰ ਬਾਦਲ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਵੀ ਵਾਰ-ਵਾਰ ਇਹ ਬਿਆਨ ਦਿੰਦਾ ਰਿਹਾ ਹੈ ਕਿ ਜਿਹਨੇ ਜਾਣਾ ਹੈ ਚਲੇ ਜਾਓ, ਮੈਂ ਪ੍ਰਧਾਨਗੀ ਨਹੀਂ ਛੱਡਾਂਗਾ, ਕੀ ਹੁਣ ਸਾਰੇ ਲੋਕ ਉਸ ਦੇ ਕੋਲ ਵਾਪਸ ਜਾ ਕੇ ਉਸ ਨੂੰ ਆਪਣਾ ਪ੍ਰਧਾਨ ਮੰਨ ਲੈਣਗੇ? ਔਰ ਜੇ ਮੰਨ ਵੀ ਲੈਂਦੇ ਨੇ, ਇਹ ਵੀ ਮੰਨ ਲਈਏ ਕਿ ਸਾਰੇ ਬਾਗੀ ਧੜੇ ਦੀ ਵਾਪਸੀ ਹੋ ਜਾਂਦੀ ਹੈ, ਜਿਹੜਾ ਅਕਾਲੀ ਦਲ ਪੁਨਰਸੁਰਜੀਤ ਹੈ ਉਹ ਵਾਪਸ ਅਕਾਲੀ ਦਲ ਵਿੱਚ ਜਾ ਕੇ ਮਿਲ ਜਾਂਦਾ ਹੈ, ਗਿਆਨੀ ਹਰਪ੍ਰੀਤ ਸਿੰਘ ਘਰੇ ਬਹਿ ਜਾਂਦੇ ਨੇ, ਫਿਰ ਵੀ ਕੀ ਪਰਫਾਰਮੈਂਸ 2027 ਦੇ ਵਿੱਚ ਅਕਾਲੀ ਦਲ ਦੀ ਬਹੁਤ ਵਧੀਆ ਹੋ ਜਾਊਗੀ? ਸਰਕਾਰ ਬਣਾਉਣ ਦਾ ਦਾਅਵਾ ਇਕੱਲਿਆਂ ਪੇਸ਼ ਕਰ ਸਕਦੇ ਨੇ? ਕੀ ਇਹ ਸਾਰੇ ਨੇਤਾ 2024 ਦੇ ਵਿੱਚ ਇਕੱਠੇ ਨਹੀਂ ਸੀ? ਉਦੋਂ ਅਕਾਲੀ ਦਲ ਦਾ ਪ੍ਰਦਰਸ਼ਨ ਕਿਹੋ ਜਿਹਾ ਰਿਹਾ ਸੀ, ਸਾਰਿਆਂ ਨੂੰ ਪਤਾ ਹੈ। ਕਿੰਨੀਆਂ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਸੀ, ਇਹ ਵੀ ਸਾਰਿਆਂ ਨੂੰ ਪਤਾ। ਉਹ ਅਚਾਨਕ ਕਿਵੇਂ ਬਦਲ ਜਾਊਗਾ ਸਭ ਕੁਝ? ਜੇ ਬਦਲ ਵੀ ਗਿਆ ਤਾਂ ਫਿਰ ਵੀ ਕੀ ਬਾਕੀ ਜਿਹੜੇ ਅਕਾਲੀ ਧੜੇ ਨੇ ਉਹ ਵੀ ਆ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਣਗੇ? ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਜਾਊਗਾ, ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦਾ ਧੜਾ ਉਹ ਵੀ ਅਕਾਲੀ ਦਲ ਵਿੱਚ ਸ਼ਾਮਲ ਹੋ ਜਾਊ। ਇਹ ਪੰਜਾਬ ਦੇ ਇਤਿਹਾਸ ਵਿੱਚ ਅੱਜ ਤੱਕ ਨਹੀਂ ਹੋਇਆ ਹੈ ਕਿ ਸਾਰੇ ਅਕਾਲੀ ਧੜੇ ਇੱਕ ਹੋ ਗਏ ਹਨ। ਜੇ ਤੁਹਾਨੂੰ ਯਾਦ ਹੋਵੇ, ਇਹ ਮਸਲਾ ਹੀ ਸਾਰੇ ਚੁੱਲ੍ਹੇ ਇਕੱਠੇ ਕਰਨ ਤੋਂ ਸ਼ੁਰੂ ਹੋਇਆ ਸੀ, ਏਕਤਾ ਤੋਂ ਹੋਇਆ ਸੀ, ਜਿਸ ਦਾ ਇਹ ਨਤੀਜਾ ਨਿਕਲਿਆ ਸੀ ਕਿ ਚੁੱਲ੍ਹੇ ਵੱਧ ਗਏ, ਗਿਣਤੀ ਵੱਧ ਗਈ ਉਹਨਾਂ ਦੀ, ਇਕੱਠੇ ਸਾਂਝੇ ਹੋ ਕੇ ਇੱਕ ਤਾਂ ਕੀ ਬਣਨਾ ਸੀ। ਔਰ ਹਮੇਸ਼ਾ ਹੀ ਅਕਾਲੀ ਦਲ ਦੇ ਕਈ ਧੜੇ ਪੰਜਾਬ ਦੀ ਸਿਆਸਤ ਦੇ ਵਿੱਚ ਵਿਚਰਦੇ ਰਹੇ ਨੇ, ਭਾਵੇਂ ਉਹਨਾਂ ਚੋਂ ਡੋਮੀਨੇਟ ਇੱਕ ਹੀ ਧੜਾ ਕਰਦਾ ਹੋਵੇ, ਲੇਕਿਨ ਅਕਾਲੀ ਦਲ ਦੇ ਧੜੇ ਵੱਖ-ਵੱਖ ਹਮੇਸ਼ਾ ਤੋਂ ਰਹੇ ਨੇ ਔਰ ਉਹ ਚੋਣਾਂ ਵੀ ਲੜਦੇ ਰਹੇ। ਸੋ ਇਹ ਕਹਿ ਦੇਣਾ ਕਿ ਸਾਰੇ ਇਕੱਠੇ ਹੋ ਕੇ, ਪੰਥ ਇਕੱਠਾ ਹੋ ਕੇ ਇੱਕ ਅਕਾਲੀ ਦਲ ਦੇ ਝੰਡੇ ਦੇ ਹੇਠ ਇਕੱਠਾ ਹੋ ਜਾਊਗਾ, ਉਹ ਸੰਭਵ ਨਹੀਂ ਹੈ। ਔਰ ਜੇ ਹੋ ਵੀ ਗਿਆ ਤਾਂ ਵੀ ਜੋ 2024 ਦੀਆਂ ਚੋਣਾਂ ਦੇ ਵਿੱਚ ਅਸੀਂ ਪ੍ਰਦਰਸ਼ਨ ਦੇਖਿਆ ਲੋਕ ਸਭਾ ਦੇ ਵਿੱਚ, ਉਹ ਸਾਰੇ ਇਕੱਠੇ ਹੋਣ ਤੋਂ ਬਾਅਦ ਵੀ ਕੋਈ ਪ੍ਰਦਰਸ਼ਨ ਬਹੁਤਾ ਵਧੀਆ ਨਹੀਂ ਸੀ, ਇਹ ਵੀ ਸਾਰੇ ਜਾਣਦੇ। ਤੇ ਫਿਰ ਇਹ ਮੁਹਿੰਮ ਕਿਉਂ ਚਲਾਈ ਜਾ ਰਹੀ ਹੈ? ਇਸ ਦੇ ਪਿੱਛੇ ਮਕਸਦ ਕੀ ਹੈ?
ਜੋ ਪੱਤਰਕਾਰ ਤੁਹਾਨੂੰ ਜੋੜ ਕੇ ਦੱਸ ਰਹੇ ਨੇ, ਜੇ ਮਨਦੀਪ ਸਿੰਘ ਖਾਲਸਾ ਤੇ ਅਕਾਲੀ ਦਲ ਦੀਆਂ ਵੋਟਾਂ ਜੋੜ ਦਈਏ ਤਾਂ ਜਿੱਤ ਯਕੀਨੀ ਸੀ, ਜਿੱਤ ਵੱਟ ਤੇ ਪਈ ਸੀ, ਉਹ ਸ਼ਾਇਦ ਇਹ ਦੱਸਣਾ ਭੁੱਲ ਜਾਂਦੇ ਨੇ ਕਿ ਜਿਹੜੀ ਮਨਦੀਪ ਸਿੰਘ ਨੂੰ ਵੋਟ ਪਈ ਹੈ, ਉਹ ਸਾਰੀ ਵੋਟ ਐਂਟੀ ਸੁਖਬੀਰ ਬਾਦਲ ਵੋਟ ਪਈ ਹੈ। ਉਹ ਐਂਟੀ ਐਸਟੈਬਲਿਸ਼ਮੈਂਟ ਨਹੀਂ ਪਈ, ਉਹ ਸਰਕਾਰ ਦੇ ਖਿਲਾਫ ਨਹੀਂ ਪਈ ਹੈ। ਉਹ ਵੋਟ ਅਕਾਲੀ ਦਲ ਦੇ ਇੱਕ ਵੱਖਰੇ ਧੜੇ ਨੂੰ ਪਈ ਹੈ, ਜੋ ਕਿ ਇਹ ਮੰਨਦਾ ਹੈ ਕਿ ਸੁਖਬੀਰ ਬਾਦਲ ਦਾ ਧੜਾ ਪੰਥਕ ਨਹੀਂ ਹੈ, ਉਸ ਨੇ ਇਹ ਵੋਟ ਪਾਈ ਹੈ। ਤੇ ਜੇ ਮਨਦੀਪ ਸਿੰਘ ਖੜ੍ਹਾ ਨਾ ਹੁੰਦਾ, ਉਹ ਵੋਟ ਸਾਰੀ ਦੀ ਸਾਰੀ ਸੁਖਬੀਰ ਬਾਦਲ ਨੂੰ ਕਿਵੇਂ ਪੈ ਜਾਂਦੀ, ਇਹ ਸਮਝਾਉਣ ਦੇ ਵਿੱਚ ਉਹ ਨਾਕਾਮ ਨੇ। ਇਸ ਦੀ ਉਹ ਗੱਲ ਵੀ ਨਹੀਂ ਕਰਦੇ, ਸਿਰਫ 30 ਤੇ 20 ਜੋੜ ਕੇ 50,000 ਦੱਸੀ ਜਾ ਰਹੇ ਨੇ, ਜੋ ਕਿ ਅਸਲ ਜ਼ਿੰਦਗੀ ਵਿੱਚ ਨਹੀਂ ਹੁੰਦਾ। ਜੇ ਮਨਦੀਪ ਸਿੰਘ ਖੜ੍ਹਾ ਨਾ ਵੀ ਹੁੰਦਾ ਤਾਂ ਇਹ ਵੋਟਾਂ ਵੰਡੀਆਂ ਜਾਣੀਆਂ ਸੀ, ਟੁੱਟ-ਟੁੱਟ ਕੇ ਅਲੱਗ-ਅਲੱਗ ਹਿੱਸਿਆਂ 'ਚ ਪੈਣੀਆਂ ਸੀ। ਕਿਸ ਨੂੰ ਪੈਂਦੀਆਂ, ਕਿੰਨੀਆਂ ਪੈਂਦੀਆਂ, ਉਸ ਨੂੰ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ। ਇਹ ਮੰਨ ਲੈਣਾ ਕਿ ਸਾਰੀ ਦੀ ਸਾਰੀ ਵੋਟ ਪੈ ਜਾਂਦੀ ਆ, ਅੱਧੀ ਵੋਟ ਵੀ ਪੈ ਜਾਂਦੀ ਤਾਂ ਅਕਾਲੀ ਦਲ ਜਿੱਤਿਆ ਪਿਆ ਸੀ, ਇਹ ਵੀ ਇੱਕ ਪੋਲੀਟੀਕਲ ਨਾਸਮਝੀ ਹੈ। ਦੂਸਰੀ ਗੱਲ ਜਿਸ ਦਾ ਜ਼ਿਕਰ ਕੋਈ ਨਹੀਂ ਕਰ ਰਿਹਾ, ਉਹ ਇਹ ਹੈ ਕਿ ਇਹ ਇਲੈਕਸ਼ਨ ਜੋ ਤਰਨਤਾਰਨ ਦੀ ਹੋਈ ਹੈ, ਇਹ ਪਾਰਟੀਆਂ ਦੀ ਜਿੱਤ ਹਾਰ ਨਹੀਂ ਹੈ, ਇਹ ਦੋ ਧੜਿਆਂ ਦੀ ਲੜਾਈ ਸੀ। ਉਹ ਦੋ ਧੜਿਆਂ ਦੀ ਲੜਾਈ ਚੋਂ ਇੱਕ ਧੜਾ ਜਿੱਤ ਗਿਆ ਹੈ ਤੇ ਦੂਸਰਾ ਪਿੱਛੇ ਰਹਿ ਗਿਆ ਹੈ। ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਜਿੱਤ ਦੀ ਗੱਲ ਕਰਦੇ ਹਾਂ, ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਇਹ ਪਾਰਟੀ ਦੀ ਜਿੱਤ ਨਹੀਂ, ਆਮ ਆਦਮੀ ਪਾਰਟੀ ਨਹੀਂ ਜਿੱਤੀ, harmeetsandhu ਜਿੱਤਿਆ ਹੈ। ਉਹਦੇ ਨਾਲ ਉਹਦੇ ਆਪਣੇ ਵੋਟਰ ਸੀ, ਇੱਕ ਸੈਕਸ਼ਨ ਉਹਦੇ ਨਾਲ ਜੁੜਿਆ ਹੋਇਆ ਸੀ, ਇੱਕ ਵਰਗ ਉਹਦੇ ਨਾਲ ਜੁੜਿਆ ਹੋਇਆ ਸੀ। ਤਾਂ ਫੇਰ ਅਕਾਲੀ ਦਲ ਨੂੰ ਜੋ ਵੋਟਾਂ ਪਈਆਂ, ਉਹਦੇ ਵਿੱਚ ਅਸੀਂ ਉਮੀਦਵਾਰ ਦੀ ਗੱਲ ਕਿਉਂ ਨਹੀਂ ਕਰਦੇ, ਆਜ਼ਾਦ ਗਰੁੱਪ ਦੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਦੇ ਨਾਲ ਜੋ ਵੋਟਾਂ ਜੁੜੀਆਂ ਹੋਈਆਂ ਸੀ, ਜੋ ਵਰਗ ਜੁੜਿਆ ਹੋਇਆ ਸੀ, ਉਸ ਦੀ ਗੱਲ ਕਿਉਂ ਨਹੀਂ ਕਰਦੇ? ਅਸੀਂ ਉਸ ਨੂੰ ਸੁਖਬੀਰ ਬਾਦਲ ਦੀ ਜਿੱਤ ਕਿਉਂ ਕਹਿੰਦੇ ਹਾਂ? ਉੱਥੇ ਅਸੀਂ ਉਸ ਨੂੰ ਉਮੀਦਵਾਰ ਦੀ ਜਿੱਤ ਕਿਉਂ ਨਹੀਂ ਕਹਿੰਦੇ, ਆਜ਼ਾਦ ਗਰੁੱਪ ਦੀ ਜਿੱਤ ਕਿਉਂ ਨਹੀਂ ਕਹਿੰਦੇ? ਇਹ ਵੀ ਸਮਝਾਉਣਾ ਇਹਨਾਂ ਵਿਦਵਾਨਾਂ ਨੂੰ, ਇਹਨਾਂ ਪੱਤਰਕਾਰਾਂ ਨੂੰ ਚਾਹੀਦਾ ਹੈ, ਜੋ ਕਿ ਇਹ ਸਮਝਾਉਣ ਦੇ ਵਿੱਚ ਨਾਕਾਮਯਾਬ ਨੇ। ਤੇ ਫਿਰ ਇਸ ਨੈਰੇਟਿਵ ਦੇ ਪਿੱਛੇ ਮੰਤਵ ਕੀ ਹੈ? ਕਿਉਂ ਇਸ ਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ ਕਿ ਜਿਵੇਂ ਸੁਖਬੀਰ ਬਾਦਲ ਦੀ ਵਾਪਸੀ ਹੋ ਗਈ ਹੋਵੇ, ਸੁਖਬੀਰ ਬਾਦਲ ਸਾਰੇ ਦੋਸ਼ਾਂ ਤੋਂ ਮੁਕਤ ਹੋ ਗਿਆ ਹੋਵੇ, ਪੰਥ ਨੇ ਬੇਅਦਬੀ ਵਰਗੇ ਮੁੱਦਿਆਂ ਤੋਂ, ਡੇਰਾ ਸੱਚਾ ਸੌਦਾ ਦੀ ਮਾਫੀ ਤੋਂ, ਇਹਨਾਂ ਸਾਰੀਆਂ ਚੀਜ਼ਾਂ ਤੋਂ ਸੁਖਬੀਰ ਬਾਦਲ ਨੂੰ ਮੁਕਤ ਕਰ ਦਿੱਤਾ, ਜੋ ਕਿ ਅਕਾਲ ਤਖਤ ਤੇ ਪੇਸ਼ ਹੋਣ ਤੋਂ ਬਾਅਦ ਵੀ ਨਹੀਂ ਹੋ ਸਕਿਆ ਸੀ, ਉਹ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਹੋ ਗਿਆ। ਇਸ ਨੂੰ ਜਾਇਜ਼ ਕਿਵੇਂ ਮੰਨਿਆ ਜਾਵੇ ਜਾਂ ਇਸ ਦੇ ਪਿੱਛੇ ਮੰਤਵ ਕੀ ਹੈ, ਉਹ ਉਸ ਨੂੰ ਕਿਵੇਂ ਸਮਝਿਆ ਜਾਵੇ? ਕੀ ਇਸ ਨੂੰ ਇਹ ਸਮਝਿਆ ਜਾਵੇ ਕਿ ਬੀਜੇਪੀ ਨੇ ਜੋ ਪ੍ਰਯੋਗ ਕਰਨੇ ਸੀ, ਉਹ ਕਰ ਕਰਕੇ ਉਹ ਫੇਲ ਹੋ ਗਈ ਹੈ, ਉਸ ਵੱਲੋਂ ਇਹ ਰਿਅਲਾਈਜ਼ ਕਰ ਲਿਆ ਗਿਆ ਹੈ ਕਿ ਜੋ ਵੀ ਹੁਣ ਤੱਕ ਦੀ ਉਹਦੀ ਚੋਣ ਸਟ੍ਰੈਟਜੀ ਰਹੀ ਸੀ, ਵੱਖ-ਵੱਖ ਤਰੀਕਿਆਂ ਨਾਲ ਪੰਥਕ ਧੜਿਆਂ ਨੂੰ ਉਭਾਰਨ ਦੀ, ਹੋਰ ਧੜਿਆਂ ਨੂੰ ਖੜ੍ਹਾ ਕਰਨ ਦੀ, ਤਾਂ ਕਿ ਲੋਕਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਵੇ ਤੇ ਫਿਰ ਜਿਹੜਾ ਜੇਤੂ ਧੜਾ ਹੋਊਗਾ ਉਸ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਈ ਜਾਵੇ, ਉਹ ਫੇਲ ਹੋ ਗਈ ਹੈ। ਕੀ ਬੀਜੇਪੀ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ ਕਿ ਅਕਾਲੀ ਦਲ ਤੋਂ ਬਿਨਾਂ ਸਾਡੀ ਗਤ ਨਹੀਂ, ਸਾਨੂੰ ਇਕੱਠਿਆਂ ਹੀ ਚੋਣ ਲੜਨੀ ਪਏਗੀ? ਤੇ ਕੀ ਸੁਖਬੀਰ ਬਾਦਲ ਦਾ ਤੇ ਬੀਜੇਪੀ ਦਾ ਅੰਦਰ ਖਾਤੇ ਸਮਝੌਤਾ ਹੋ ਚੁੱਕਿਆ ਹੈ? ਇਸੇ ਕਰਕੇ ਸੁਖਬੀਰ ਬਾਦਲ ਨੂੰ ਵਾਪਸ ਖੜ੍ਹਾ ਕੀਤਾ ਜਾ ਰਿਹਾ ਹੈ, ਵਾਪਸ ਉਭਾਰਿਆ ਜਾ ਰਿਹਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਤਾਂ ਕਿ ਵਾਪਸ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਕਰਕੇ ਪਹਿਲਾਂ ਵਾਂਗ ਹੀ ਚੋਣਾਂ ਲੜੀਆਂ ਜਾਣ। ਤੇ ਕੀ ਲੋਕ ਸਭ ਕੁਝ ਭੁੱਲ ਕੇ ਉਸ ਗੱਠਜੋੜ ਨੂੰ ਕਬੂਲ ਲੈਣਗੇ? ਕੀ ਲੋਕ ਇੰਨੇ ਨਾ ਸਮਝ ਨੇ ਜਾਂ ਇੰਨੇ ਲਾਈ ਲੱਗ ਨੇ ਕਿ ਉਹਨਾਂ ਨੂੰ ਕੁਝ ਵੀ ਪਰੋਸ ਦਿੱਤਾ ਜਾਵੇ, ਉਹ ਉਸ ਨੂੰ ਲਪਕ ਲੈਂਦੇ ਨੇ, ਉਹੀ ਗੱਲ ਨੂੰ ਹਜਮ ਕਰ ਲੈਂਦੇ ਨੇ? ਜੇ ਅਜਿਹਾ ਹੀ ਹੁੰਦਾ ਤਾਂ ਬਿਹਾਰ ਦੀਆਂ ਚੋਣਾਂ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਦਾ ਇੰਨਾ ਮਾੜਾ ਹਾਲ ਨਾ ਹੁੰਦਾ, ਇੰਨੀਆਂ ਘੱਟ ਵੋਟਾਂ ਨਾ ਪੈਂਦੀਆਂ, ਸਿਰਫ ਦੋ ਉਮੀਦਵਾਰ ਛੱਡ ਕੇ ਬਾਕੀ ਸਾਰਿਆਂ ਦੀ ਜ਼ਮਾਨਤ ਜ਼ਬਤ ਨਾ ਹੁੰਦੀ। ਉਹ ਪ੍ਰਸ਼ਾਂਤ ਕਿਸ਼ੋਰ ਜੋ ਲੋਕਾਂ ਨੂੰ ਇਲੈਕਸ਼ਨਾਂ ਜਿਤਾਉਣ ਦੇ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਕਮਾਉਂਦਾ ਸੀ, ਉਹ 2-3 ਸਾਲ ਮਿਹਨਤ ਕਰਨ ਤੋਂ ਬਾਅਦ ਵੀ ਬਿਹਾਰ ਦੀਆਂ ਚੋਣਾਂ ਦੇ ਵਿੱਚ ਆਪਣਾ ਖਾਤਾ ਨਹੀਂ ਖੋਲ੍ਹ ਸਕਿਆ, ਇੱਕ ਸੀਟ ਵੀ ਨਹੀਂ ਜਿੱਤ ਸਕਿਆ। ਔਰ ਜੇ ਸੋਸ਼ਲ ਮੀਡੀਆ ਦਾ ਹੀ ਇੰਨਾ ਜ਼ੋਰ ਹੁੰਦਾ, ਸਾਰੀਆਂ ਚੋਣਾਂ ਸੋਸ਼ਲ ਮੀਡੀਆ ਤੇ ਹੀ ਲੜੀਆਂ ਜਾਂਦੀਆਂ, ਤਿਕੜਮਬਾਜ਼ੀ ਦੇ ਨਾਲ ਜਿੱਤੀਆਂ ਜਾਂਦੀਆਂ, ਤਾਂ ਪ੍ਰਸ਼ਾਂਤ ਕਿਸ਼ੋਰ 2, 4, 5 ਸੀਟਾਂ ਤਾਂ ਜਿੱਤ ਜਾਂਦਾ, ਕੁਛ ਨਾ ਕੁਛ ਕਰਕੇ ਦਿਖਾਉਣ ਦੇ ਸਮਰੱਥ ਤਾਂ ਹੋ ਜਾਂਦਾ, ਇੰਨੀ ਭੈੜੀ ਹਾਰ ਨਹੀਂ ਹੋਣੀ ਸੀ। ਕਾਂਗਰਸ ਦਾ ਜੋ ਉੱਥੇ ਹਾਲ ਰਿਹਾ, ਉਹ ਵੀ ਇੰਨਾ ਭੈੜਾ ਨਹੀਂ ਹੋਣਾ ਸੀ। ਜੋ ਨੈਰੇਟਿਵ ਉਹਨਾਂ ਤੋਂ ਵੋਟ ਚੋਰੀ ਦਾ ਬਾਰ-ਬਾਰ ਬੁਣਿਆ ਜਾ ਰਿਹਾ ਹੈ, ਹਾਈਡਰੋਜਨ ਬੰਬ ਸਿੱਟਿਆ ਜਾ ਰਿਹਾ ਹੈ, ਕੁਛ ਦਿਨ ਛੱਡ ਕੇ ਰਾਹੁਲ ਗਾਂਧੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਆਪਣੇ ਵੱਲੋਂ ਸਬੂਤ ਪੇਸ਼ ਕੀਤੇ ਜਾ ਰਹੇ ਨੇ, ਉਹਨਾਂ ਦਾ ਵੀ ਕੋਈ ਅਸਰ ਨਹੀਂ ਹੋਇਆ। ਇਹ ਸਭ ਕੁਝ ਵੀ ਸੋਸ਼ਲ ਮੀਡੀਆ ਤੇ ਹੀ ਖੇਡਿਆ ਜਾ ਰਿਹਾ ਸੀ, ਲੇਕਿਨ ਉਸ ਦਾ ਅਸਰ ਨਹੀਂ ਦਿਖਾਈ ਦਿੱਤਾ। ਤੇ ਫਿਰ ਕੀ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਜੋ ਜ਼ਮੀਨੀ ਪੱਧਰ ਤੇ ਚੋਣਾਂ ਨੇ, ਜੋ ਲੋਕਾਂ ਦਾ ਮੂਡ ਹੈ, ਉਸ ਨੂੰ ਇੰਨੀ ਆਸਾਨੀ ਦੇ ਨਾਲ ਪੜ੍ਹਿਆ ਨਹੀਂ ਜਾ ਸਕਦਾ, ਉਹਨੂੰ ਇੰਨੀ ਆਸਾਨੀ ਦੇ ਨਾਲ ਬਦਲਿਆ ਨਹੀਂ ਜਾ ਸਕਦਾ? ਜੋ 2027 ਦੇ ਵਿੱਚ ਚੋਣਾਂ ਹੋਣੀਆਂ ਨੇ, ਉਹਨਾਂ ਦਾ ਫੈਸਲਾ ਸੋਸ਼ਲ ਮੀਡੀਆ ਦੇ ਨਾਲੋਂ ਜ਼ਮੀਨੀ ਪੱਧਰ ਤੇ ਲੜਾਈ ਲੜ ਕੇ ਹੋਵੇਗਾ। ਜਿਹੜਾ ਉਮੀਦਵਾਰ ਜਿਸ ਹਲਕੇ ਦੇ ਵਿੱਚ ਮਿਹਨਤ ਕਰਕੇ ਲੋਕਾਂ ਦੇ ਨਾਲ ਜੁੜਨ ਦੇ ਵਿੱਚ ਸਫਲ ਹੋਏਗਾ, ਉਹੀ ਉਮੀਦਵਾਰ ਜਿੱਤੇਗਾ। ਜੋ 2022 ਦੇ ਵਿੱਚ ਹੋਇਆ ਸੀ, ਇੱਕ ਲਹਿਰ ਬਣੀ ਸੀ, ਉਹ ਲਹਿਰ ਦੁਬਾਰਾ ਨਹੀਂ ਬਣ ਸਕਦੀ। ਹੁਣ ਤਾਂ ਹਰ ਧੜੇ ਨੂੰ ਆਪੋ ਆਪਣੀ ਲੜਾਈ ਲੜਨੀ ਪਏਗੀ, ਲੋਕਾਂ ਦੇ ਵਿੱਚ ਆਪਣੀ ਵਿਸ਼ਵਾਸਤਾ ਬਣਾਉਣੀ ਪਏਗੀ। ਜੇ ਉਹ ਵਿਸ਼ਵਾਸ ਬਣੇਗਾ ਤਾਂ ਹੀ ਲੋਕ ਵੋਟਾਂ ਦੇਣਗੇ।
ਜਾਂ ਫਿਰ ਜਿਵੇਂ 2022 ਦੇ ਵਿੱਚ ਹੋਇਆ ਸੀ, ਉਸੇ ਤਰੀਕੇ ਨਾਲ ਕੋਈ ਲਹਿਰ ਇਸ ਵਾਰ ਵੀ ਖੜ੍ਹੀ ਕਰ ਦਿੱਤੀ ਜਾਏਗੀ। ਜੋ ਸੰਗਰੂਰ ਦੀ ਲੋਕ ਸਭਾ ਬਾਈਪੋਲ 'ਚ ਹੋਇਆ ਸੀ, ਕੋਈ ਲਹਿਰ ਬਣਾ ਕੇ, ਕੋਈ ਵੇਵ ਬਣਾ ਕੇ ਕੋਈ ਉਲਟਫੇਰ ਕੀਤਾ ਜਾ ਸਕੇਗਾ, ਜਾਂ ਜੋ 2024 ਦੇ ਵਿੱਚ ਹੋਇਆ ਸੀ ਤਰਨਤਾਰਨ ਤੇ ਫਰੀਦਕੋਟ ਦੇ ਵਿੱਚ, ਕੋਈ ਲਹਿਰ ਇਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੀ ਬਣਾ ਕੇ, ਕੋਈ ਵੇਵ ਬਣਾ ਕੇ ਇੱਕ ਦੋ ਸੀਟਾਂ ਜਿਵੇਂ ਜਿੱਤੀਆਂ ਗਈਆਂ ਸੀ, ਕੁਝ ਸੀਟਾਂ ਤੇ ਉਲਟਫੇਰ ਹੋ ਸਕੇਗਾ। ਇਹ ਸਾਰੀਆਂ ਸੰਭਾਵਨਾਵਾਂ ਜ਼ਰੂਰ ਨੇ, ਐਗਜ਼ਿਸਟ ਕਰਦੀਆਂ ਨੇ, ਇਹਨਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਸੇ ਲਈ ਹੀ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ। ਲੇਕਿਨ ਬਹੁਤੀ ਵਾਰ ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਲੋਕ ਮਨੋਰੰਜਨ ਦੇ ਨਾਮ ਤੇ ਤਾਂ ਕੁਛ ਮਰਜ਼ੀ ਕਰੀ ਜਾਣ, ਸਿਆਸੀ ਖਿੱਲੀ ਜ਼ਰੂਰ ਉਡਾਈ ਜਾਣ ਇੱਕ ਦੂਸਰੇ ਦੀ, ਕਿਸੇ ਨਾ ਕਿਸੇ ਲੀਡਰ ਦਾ ਕੱਦ ਬਹੁਤ ਵੱਡਾ ਕਰ ਦੇਣ, ਪਰ ਜ਼ਰੂਰੀ ਨਹੀਂ ਹੁੰਦਾ ਕਿ ਉਹ ਵੋਟਾਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇਹ ਸੁਖਪਾਲ ਸਿੰਘ ਖਹਿਰਾ ਦੀ ਮਿਸਾਲ ਇੱਥੇ ਦਿੱਤੀ ਜਾ ਸਕਦੀ ਹੈ। ਉਹ ਲੀਡਰ ਵੀ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਪੰਜਾਬ ਦਾ ਸੇਵੀਅਰ ਦੱਸਦਾ ਹੈ ਕਿ ਪੰਜਾਬ ਨੂੰ ਬਚਾਉਣ ਵਾਲਾ ਇਕੱਲਾ ਮੈਂ ਹੀ ਹਾਂ, ਪੂਰੇ ਪੰਜਾਬ ਦੇ ਵਿੱਚ ਇਕੱਲਾ ਮੈਂ ਹੀ ਉਹ ਆਗੂ ਹਾਂ ਜੋ ਸਰਕਾਰ ਦੇ ਖਿਲਾਫ ਬੋਲਦਾ ਹੈ, ਨਵੇਂ-ਨਵੇਂ ਮੁੱਦੇ ਲਿਆ ਕੇ ਉਠਾਉਂਦਾ ਹੈ, ਸਰਕਾਰ ਨੂੰ ਵਖਤ ਪਾ ਕੇ ਰੱਖਦਾ ਹੈ। ਲੇਕਿਨ ਸੰਗਰੂਰ ਦੀਆਂ ਲੋਕ ਸਭਾ ਚੋਣਾਂ 'ਚ ਜੋ ਉਸ ਦਾ ਹਸ਼ਰ ਹੋਇਆ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਇਹੀ ਹੋਰ ਵੀ ਸੋਸ਼ਲ ਮੀਡੀਆ ਤੇ ਕਈ ਸਟਾਰ ਨੇ ਜਿਹੜੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਨੇ ਕਿ ਉਹ ਪੰਜਾਬ ਦੇ ਸ਼ੁਭਚਿੰਤਕ ਨੇ, ਪੰਜਾਬ ਦੇ ਰੱਖਿਅਕ ਨੇ, ਪੰਜਾਬ ਦੇ ਹਰ ਮੁੱਦੇ ਤੇ ਲੜਦੇ ਨੇ, ਲੇਕਿਨ ਚੋਣਾਂ ਦੇ ਵਿੱਚ ਉਹਨਾਂ ਦਾ ਹਸ਼ਰ ਕੀ ਹੁੰਦਾ ਹੈ, ਇਹ ਵੀ ਸਾਰਿਆਂ ਦੇ ਸਾਹਮਣੇ ਹੈ। ਸੋ ਇੱਕਾ ਦੁੱਕਾ ਕਦੇ ਨਾ ਕਦੇ ਸੋਸ਼ਲ ਮੀਡੀਆ ਵਰਤ ਕੇ ਲਹਿਰਾਂ ਜ਼ਰੂਰ ਬਣਾਈਆਂ ਜਾ ਸਕਦੀਆਂ ਨੇ, ਕੁਛ-ਕੁਛ ਪਾਕਟ ਦੇ ਵਿੱਚ ਇਸ ਨੂੰ ਪ੍ਰਯੋਗ ਦੇ ਵਜੋਂ ਜ਼ਰੂਰ ਵਰਤਿਆ ਜਾ ਸਕਦਾ ਹੈ, ਪਰ ਪੂਰੇ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਵਰਤ ਕੇ ਹੀ ਕੋਈ ਲਹਿਰ ਖੜ੍ਹੀ ਕਰ ਦਿੱਤੀ ਜਾਊਗੀ, ਅਕਾਲੀ ਦਲ ਦੀ ਜਾਂ ਸੁਖਬੀਰ ਬਾਦਲ ਦੀ ਮੁੜ ਵਾਪਸੀ ਹੋ ਜਾਊਗੀ, ਇਹ ਕੰਮ ਇੰਨਾ ਆਸਾਨ ਨਹੀਂ ਲੱਗਦਾ। ਪਰ ਦੂਸਰੀ ਗੱਲ ਇਹ ਵੀ ਹੈ ਕਿ ਇਸ ਕੈਂਪੇਨ ਨੂੰ ਜੋ ਕਿ ਅੱਜ ਚਲਾਈ ਜਾ ਰਹੀ ਹੈ, 2-4 ਦਿਨ, ਹਫ਼ਤੇ ਤੱਕ ਤਾਂ ਸਸਟੇਨ ਕੀਤਾ ਜਾ ਸਕਦਾ ਹੈ। ਸਾਲ, ਸਵਾ ਸਾਲ ਤੱਕ ਸਸਟੇਨ ਕਰਕੇ ਬਿਨਾਂ ਕਿਸੇ ਹੋਰ ਮੁੱਦੇ ਤੋਂ ਜੋੜ ਕੇ ਸਿਰਫ ਇਸ ਜਿੱਤ ਨੂੰ ਹੀ ਇਸ ਤਰੀਕੇ ਨਾਲ ਸਸਟੇਨ ਕਰਨਾ ਇੰਨੇ ਲੰਮੇ ਸਮੇਂ ਲਈ, ਉਹ ਵੀ ਪੋਸੀਬਲ ਨਹੀਂ ਹੈ, ਉਹ ਵੀ ਕਰਨਾ ਬਹੁਤ ਮੁਸ਼ਕਿਲ ਹੈ। ਸੋ ਅੱਜ ਜੋ ਕੁਝ ਵੀ ਹੋ ਰਿਹਾ ਹੈ, ਉਸ ਨੂੰ ਇੱਕ ਮਨੋਰੰਜਨ ਦੇ ਤੌਰ ਤੇ, ਇੱਕ ਮਜ਼ਾਕੀਆ ਤੌਰ ਤੇ ਲੋਕਾਂ ਦਾ ਰਿਐਕਸ਼ਨ ਜ਼ਰੂਰ ਸਮਝਿਆ ਜਾ ਸਕਦਾ ਹੈ, ਪਰ ਇਹ ਕਹਿ ਦੇਣਾ ਕਿ ਇਸੇ ਤਰੀਕੇ ਨਾਲ ਤਰਨਤਾਰਨ ਦੇ ਚੋਣਾਂ ਦੇ ਨਤੀਜਿਆਂ ਨੂੰ 2027 ਦੇ ਵਿੱਚ ਕਨਵਰਟ ਕਰਕੇ ਦੇਖ ਸਕਦੇ ਹਾਂ, ਇਹੀ ਨਤੀਜਾ ਉਦੋਂ ਵੀ ਨਿਕਲੇਗਾ, ਇਹ ਕਹਿਣਾ ਵੀ ਕੋਈ ਸਿਆਣਪ ਨਹੀਂ ਹੋਏਗੀ। 2027 ਦੇ ਵਿੱਚ ਹਜੇ ਵਕਤ ਪਿਆ ਹੈ, ਬਹੁਤ ਸਮੀਕਰਨ ਬਦਲਣੇ ਨੇ, ਬਹੁਤ ਉਮੀਦਵਾਰ ਵੀ ਬਦਲਣੇ ਨੇ, ਲੋਕਾਂ ਨੇ ਪਾਰਟੀਆਂ ਬਦਲਣੀਆਂ ਨੇ, ਇੱਕ ਪਾਸਿਓਂ ਟਿਕਟ ਨਾ ਮਿਲਣ ਤੇ ਦੂਸਰੀ ਪਾਰਟੀ ਦਾ ਟਿਕਟ ਲੈਣਾ ਹੈ, ਬਹੁਤ ਕੁਝ ਹੋਣਾ ਹੈ, ਬਹੁਤ ਸਮਾਂ ਪਿਆ ਹੈ। ਲੇਕਿਨ ਉਦੋਂ ਤੱਕ ਸਾਨੂੰ ਇਹ ਸੋਚਣਾ ਜ਼ਰੂਰ ਪਏਗਾ ਕਿ ਵਾਕਿਆ ਹੀ ਕਿ ਸਾਨੂੰ ਇੰਨੇ ਸੌਖੇ ਤਰੀਕੇ ਨਾਲ ਪ੍ਰਭਾਵਿਤ ਕੀਤਾ ਜਾ ਸਕਦਾ ਹੈ।
ਕੀ ਸਾਡੀ ਸੋਚਣ ਸਮਝਣ ਦੀ ਸ਼ਕਤੀ ਜਿਹੜੀ ਹੈ ਉਹ ਕਮਜ਼ੋਰ ਪੈ ਗਈ ਹੈ? ਅਸੀਂ ਇੰਨੀ ਛੇਤੀ ਭਰਮਾਏ ਜਾ ਸਕਦੇ ਹਾਂ, ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਚੋਣ ਤੋਂ, ਕਿਸੇ ਵੀ ਖਬਰ ਤੋਂ ਸਾਨੂੰ ਕਿਸੇ ਵੀ ਪਾਸੇ ਘੁਮਾ ਲਿਆ ਜਾਵੇ। ਸੋ ਉਮੀਦ ਕਰਦੇ ਹਾਂ ਲੋਕ ਇਹਨਾਂ ਗੱਲਾਂ ਤੇ ਸੋਚਣਗੇ ਜ਼ਰੂਰ, ਜਦੋਂ 2027 ਦੇ ਵਿੱਚ ਵੇਲਾ ਆਏਗਾ ਵੋਟਾਂ ਪਾਉਣ ਦਾ, ਆਪਣੀ ਸਰਕਾਰ ਚੁਣਨ ਦਾ, ਉਦੋਂ ਫੈਸਲੇ ਆਪਣੀ ਵਿਵੇਕ ਨਾਲ, ਆਪਣੀ ਸਮਝ ਨਾਲ ਲੈਣਗੇ, ਜ਼ਮੀਨੀ ਹਕੀਕਤ ਦੇਖ ਕੇ ਲੈਣਗੇ। ਸਿਰਫ ਸੋਸ਼ਲ ਮੀਡੀਆ ਤੇ ਕੀ ਟ੍ਰੈਂਡ ਹੋ ਰਿਹਾ ਹੈ, ਕੀ ਚੱਲ ਰਿਹਾ ਹੈ, ਕਿਹਦੀਆਂ ਰੀਲਾਂ ਜ਼ਿਆਦਾ ਵਧੀਆ ਲੱਗ ਰਹੀਆਂ ਹਨ, ਉਹ ਦੇਖ ਕੇ ਵੋਟ ਨਹੀਂ ਪਾਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।